ਹੋਇਆ। ਤਾਂ ਦੱਸ ਦਈਏ ਕਿ ਨਵੇਂ ਮੰਤਰੀ ਸੰਜੀਵ ਅਰੋੜਾ ਬਣੇ ਨੇ ਤੇ ਉਹਨਾਂ ਨੂੰ ਮਹਿਕਮੇ ਵੀ ਵੰਡ ਦਿੱਤੇ ਨੇ। ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਐਨ ਆਰ ਆਈ ਵਿਭਾਗ ਦਿੱਤਾ ਗਿਆ, ਇਸ ਤੋਂ ਇਲਾਵਾ ਇੰਡਸਟਰੀ ਮੰਤਰੀ ਉਹਨਾਂ ਨੂੰ ਲਗਾਇਆ ਗਿਆ। ਤੇ ਇਸ ਦੇ ਨਾਲ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਕੈਬਨਿਟ ਦੇ ਵਿੱਚੋਂ ਛੁੱਟੀ ਹੋ ਗਈ ਆ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਹੋ ਗਈ ਹੈ। ਦਰਅਸਲ ਉਹਨਾਂ ਦੇ ਕੋਲ ਐਨ ਆਰ ਆਈ ਵਿਭਾਗ ਸੀਗਾ, ਕਿਸੇ ਸਮੇਂ ਉਹ ਪੰਚਾਇਤ ਮੰਤਰੀ ਸੀਗੇ, ਪਰ ਪਹਿਲਾਂ ਉਹਨਾਂ ਤੋਂ ਪੰਚਾਇਤ ਮੰਤਰੀ ਦਾ ਅਹੁਦਾ ਜਿਹੜਾ ਹੈਗਾ ਉਹ ਵਾਪਸ ਲਿਆ ਜਾਂਦਾ, ਉਹ ਵਿਭਾਗ ਜਿਹੜਾ ਹੈਗਾ ਵਾਪਸ ਲਿਆ ਜਾਂਦਾ। ਤੇ ਜੇਕਰ ਹੁਣ ਦੀ ਗੱਲ ਕੀਤੀ ਜਾਵੇ, ਅੱਜ ਜਦੋਂ ਕੈਬਨਿਟ ਦਾ ਵਿਸਤਾਰ ਹੋਇਆ, ਨਵੇਂ ਮੰਤਰੀ ਸੰਜੀਵ ਅਰੋੜਾ ਬਣੇ ਨੇ, ਸੁਭਾਵਿਕ ਜਿਹੀ ਗੱਲ ਹੈ ਕਿ ਉਹਨਾਂ ਨੂੰ ਨਵੇਂ ਪੋਰਟਫੋਲੀਓ ਦਿੱਤੇ ਜਾਣੇ ਸੀਗੇ। ਤਾਂ ਦੋ ਜਿਹੜੇ ਨਵੇਂ ਪੋਰਟਫੋਲੀਓ ਦਿੱਤੇ ਗਏ ਨੇ, ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਸੰਜੀਵ ਅਰੋੜਾ ਨੂੰ ਇੱਕ ਇੰਡਸਟਰੀ ਮਿਨਿਸਟਰ ਲਗਾਇਆ ਗਿਆ ਤੇ ਇਸ ਤੋਂ ਇਲਾਵਾ ਐਨ ਆਰ ਆਈ ਵਿਭਾਗ ਉਹਨਾਂ ਨੂੰ ਦਿੱਤਾ ਗਿਆ। ਤਾਂ ਅਜਿਹੇ ਦੇ ਵਿੱਚ ਮੰਤਰੀ ਕੁਲਦੀਪ ਧਾਲੀਵਾਲ ਦੇ ਕੋਲ ਸਿਰਫ ਇੱਕੋ ਮਹਿਕਮਾ ਸੀਗਾ, ਐਨ ਆਰ ਆਈ ਵਿਭਾਗ, ਉਹ ਵਾਪਸ ਲਿਆ ਗਿਆ। ਹਾਲਾਂਕਿ ਹਜੇ ਤੱਕ ਇਹ ਜਾਣਕਾਰੀ ਆਉਣੀ ਬਾਕੀ ਹੈਗੀ ਆ ਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਕੋਈ ਹੋਰ ਮਹਿਕਮਾ ਦਿੱਤਾ ਜਾਵੇਗਾ ਜਾਂ ਫਿਰ ਉਹਨਾਂ ਦੀ ਕੈਬਨਿਟ ਦੇ ਵਿੱਚੋਂ ਮੁਕੰਮਲ ਛੁੱਟੀ ਕਰ ਦਿੱਤੀ ਗਈ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਅਜਿਹੇ ਦੇ ਵਿੱਚ ਇਹ ਵੀ ਖਬਰ ਸਾਹਮਣੇ ਆਈ ਆ ਕਿ ਸੰਜੀਵ ਅਰੋੜਾ ਹੋਰਾਂ ਨੂੰ ਇੰਡਸਟਰੀ ਮੰਤਰੀ ਲਗਾਇਆ ਗਿਆ। ਇਸ ਤੋਂ ਪਹਿਲਾਂ ਇੰਡਸਟਰੀ ਮੰਤਰੀ ਤਰਨਪ੍ਰੀਤ ਸੌਂਦ ਸੀਗੇ, ਤਾਂ ਇੱਕ ਮਹਿਕਮਾ ਜਿਹੜਾ ਤਰਨਪ੍ਰੀਤ ਸੌਂਦ ਉਹਨਾਂ ਤੋਂ ਵੀ ਵਾਪਸ ਲਿਆ ਗਿਆ ਤੇ ਉਹ ਮਹਿਕਮਾ ਹੁਣ ਸੰਜੀਵ ਅਰੋੜਾ ਕੋਲ ਹੋਵੇਗਾ। ਜੇਕਰ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ ਤਾਂ ਹਾਲ ਹੀ ਦੇ ਵਿੱਚ ਲੁਧਿਆਣਾ ਵੈਸਟ ਦੇ ਵਿੱਚ ਬਾਈ ਇਲੈਕਸ਼ਨ ਹੋਏ ਨੇ, ਉਸ ਦੇ ਵਿੱਚ ਚੰਗੀ ਲੀਡ ਹਾਸਲ ਕੀਤੀ ਆ। ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਇਹ ਵਾਅਦਾ ਸੀਗਾ ਕਿ ਜੇਕਰ ਸੰਜੀਵ ਅਰੋੜਾ ਜਿੱਤਦੇ ਨੇ ਤਾਂ ਉਹਨਾਂ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ। ਹਾਲਾਂਕਿ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਰਾਜ ਸਭਾ ਦੇ ਵਿੱਚ ਐਮਪੀ ਸੀਗੇ, ਤਾਂ ਦੋ ਦਿਨ ਪਹਿਲਾਂ ਉਹਨਾਂ ਦੇ ਵੱਲੋਂ ਆਪਣੇ ਐਮਪੀ ਅਹੁਦੇ ਤੋਂ ਅਸਤੀਫਾ ਦਿੱਤਾ ਜਾਂਦਾ ਤੇ ਬਾਅਦ ਦੇ ਵਿੱਚ ਅੱਜ ਉਹਨਾਂ ਦੇ ਵੱਲੋਂ ਕੈਬਨਿਟ ਰੈਂਕ ਤੇ ਜਿਹੜੀ ਸਹੁੰ ਚੁੱਕੀ ਗਈ ਆ। ਤਾਂ ਤੁਸੀਂ ਇਹ ਅੱਜ ਦੀਆਂ ਤਸਵੀਰਾਂ ਵੇਖ ਰਹੇ ਹੋ, ਇਹ ਅੱਜ ਦੀਆਂ ਤਸਵੀਰਾਂ ਨੇ ਜਦੋਂ ਕੈਬਨਿਟ ਮੰਤਰੀ ਸੰਜੀਵ ਅਰੋੜਾ ਸਹੁੰ ਚੱਕ ਰਹੇ ਸਨ। ਪਰ ਉਸ ਤੋਂ ਬਾਅਦ ਜਦੋਂ ਨਵੇਂ ਦੀ ਐਂਟਰੀ ਹੁੰਦੀ ਹੈ ਤੇ ਪੁਰਾਣੇ ਨੂੰ ਕਈ ਵਾਰ ਜਾਣਾ ਵੀ ਪੈਂਦਾ ਹੈਗਾ। ਤਾਂ ਇਸੇ ਤਰ੍ਹਾਂ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਿ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਅਕਸਰ ਆਪਾਂ ਆਮ ਤੌਰ ਤੇ ਜਦੋਂ ਧਰਨੇ ਹੁੰਦੇ ਸੀਗੇ ਉੱਥੇ ਵੇਖਦੇ ਸੀਗੇ, ਧਰਨਿਆਂ ਦੇ ਨਾਲ ਧਰਨਾਕਾਰੀਆਂ ਦੇ ਨਾਲ ਗੱਲਬਾਤ ਕਰਦੇ ਉਹ ਦੇਖੇ ਜਾਂਦੇ ਸੀਗੇ। ਇਸ ਤੋਂ ਪਹਿਲਾਂ ਪੰਚਾਇਤ ਮੰਤਰੀ ਵੀ ਸੀਗੇ, ਤਾਂ ਪੰਚਾਇਤ ਮੰਤਰੀ ਤੌਰ ਤੇ ਕਈ ਜ਼ਮੀਨਾਂ ਛਡਾਉਂਦੇ ਉਹ ਨਜ਼ਰ ਆਉਂਦੇ ਸੀਗੇ। ਤੇ ਇਸ ਤੋਂ ਇਲਾਵਾ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਉਹਨਾਂ ਦੇ ਵੱਲੋਂ ਇੱਕ ਘੰਟਾ ਪਹਿਲਾਂ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਵੀ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਘੰਟਾ ਪਹਿਲਾਂ ਉਹਨਾਂ ਦੇ ਵੱਲੋਂ ਲਿਖਿਆ ਗਿਆ ਕਿ ਆਪਣੇ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਮੇਰੀ ਮਿਹਨਤ ਜਾਰੀ ਰਹੇਗੀ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਹਜੇ ਤੱਕ ਜਿਹੜੀ ਖਬਰ ਸੂਤਰਾਂ ਦੇ ਨਾਲ ਸਾਹਮਣੇ ਆ ਰਹੀ ਹੈ ਤੇ ਉੱਥੇ ਕਿਤੇ ਨਾ ਕਿਤੇ ਇੱਕ ਘੰਟਾ ਪਹਿਲਾਂ ਇਸ ਤਰ੍ਹਾਂ ਦੀ ਪੋਸਟ ਆਉਣਾ ਤੇ ਅੱਜ ਜਦੋਂ ਸਹੁੰ ਚੁੱਕ ਸਮਾਗਮ ਸੀਗਾ ਉੱਥੇ ਕੁਲਦੀਪ ਸਿੰਘ ਧਾਲੀਵਾਲ ਦਾ ਨਾ ਪਹੁੰਚਣਾ ਕਿਤੇ ਨਾ ਕਿਤੇ ਇਹ ਗੱਲ ਤੇ ਮੋਹਰ ਲਗਾਉਂਦਾ ਹੈਗਾ ਕਿ ਕੈਬਨਿਟ ਦੇ ਵਿੱਚੋਂ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਹੋ ਗਈ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਹਜੇ ਤੱਕ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੀ ਛੁੱਟੀ ਦੀ ਖਬਰ ਆ ਰਹੀ ਆ। ਇਸ ਤੋਂ ਇਲਾਵਾ ਤਰਨਪ੍ਰੀਤ ਸੌਂਦ ਜਿਨ੍ਹਾਂ ਦੇ ਕੋਲ ਇੰਡਸਟਰੀ ਮਹਿਕਮਾ ਸੀਗਾ, ਉਹ ਮਹਿਕਮਾ ਵੀ ਹੁਣ ਸੰਜੀਵ ਅਰੋੜਾ ਦੇ ਕੋਲ ਹੋਵੇਗਾ, ਇਹ ਖਬਰ ਸਾਹਮਣੇ ਆ ਰਹੀ ਹੈ। ਤੇ ਸੰਜੀਵ ਅਰੋੜਾ ਦੇ ਕੋਲ ਹੁਣ ਕੁੱਲ ਦੋ ਜਿਹੜੇ ਮਹਿਕਮੇ ਹੋਣਗੇ, ਇੱਕ ਐਨ ਆਰ I ਮੰਤਰੀ, ਦੂਸਰੇ ਪਾਸੇ ਇੰਡਸਟਰੀ ਮੰਤਰੀ। ਹਾਲਾਂਕਿ ਜੇਕਰ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ, ਵੱਡੇ ਕਾਰੋਬਾਰੀ ਨੇ, ਸੁਭਾਵਿਕ ਜਿਹੀ ਗੱਲ ਹੈ ਕਿ ਇੱਕ ਕਾਰੋਬਾਰੀ ਉਸਦੇ ਕੋਲ ਇੰਡਸਟਰੀ ਮੰਤਰੀ ਉਸ ਨੂੰ ਬਣਾਇਆ ਗਿਆ ਤੇ ਜਿਹੜੇ ਵਪਾਰੀ ਵਰਗ ਹੈਗਾ ਤੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਸ ਚੀਜ਼ ਦਾ ਸੁਖਾਲਾ ਹੋਵੇਗਾ, ਕਿਉਂਕਿ ਲੁਧਿਆਣਾ ਜਿਹੜਾ ਇੰਡਸਟਰੀ ਦਾ ਹੱਬ ਹੈਗਾ ਤੇ ਅਜਿਹੇ ਦੇ ਵਿੱਚ ਜਿਹੜੇ ਲੋਕਲ ਉੱਥੇ ਇੰਡਸਟਰੀ ਵਪਾਰੀ ਨੇ ਉਹਨਾਂ ਨੂੰ ਵੀ ਸੌਖਾ ਹੋਵੇਗਾ। ਤਾਂ ਦੋ ਮਹਿਕਮੇ ਨੇ ਜਿਹੜੇ। ਇਸ ਤੋਂ ਇਲਾਵਾ ਜੇਕਰ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ ਤਾਂ ਹਲਵਾਰਾ ਏਅਰਪੋਰਟ ਨੂੰ ਲੈ ਕੇ ਉਹ ਬੜਾ ਉਹਨਾਂ ਦਾ ਚੋਣਾਂ ਦੌਰਾਨ ਵੀ ਵੇਖਿਆ ਕਿ ਉਹਨਾਂ ਨੇ ਕ੍ਰੈਡਿਟ ਲਿਆ ਕਿ ਜੋ ਤੀਹ ਪੈਂਤੀ ਸਾਲਾਂ ਤੋਂ ਫਲਾਈਟਾਂ ਨਹੀਂ ਚੱਲੀਆਂ ਤੇ ਉਹ ਫਲਾਈਟਾਂ ਦਾ ਕੰਮ ਉਹਨਾਂ ਦੇ ਵੱਲੋਂ ਚਲਾਇਆ ਗਿਆ ਤੇ ਐਨ ਆਰ I ਵਿਭਾਗ ਵੀ ਉਹਨਾਂ ਨੂੰ ਦਿੱਤਾ ਗਿਆ ਹੈਗਾ। ਤਾਂ ਦੋ ਜਿਹੜੇ ਪੋਰਟਫੋਲੀਓ ਨੇ ਉਹ ਸੰਜੀਵ ਅਰੋੜਾ ਦੇ ਕੋਲ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਹੋ ਗਈ ਆ, ਉਹਨਾਂ ਦਾ ਮਹਿਕਮਾ ਵਾਪਸ ਲੈ ਲਿਆ ਗਿਆ। ਹਾਲਾਂਕਿ ਇੱਕ ਸਮਾਂ ਸੀ ਜਦੋਂ ਕੁਲਦੀਪ ਸਿੰਘ ਧਾਲੀਵਾਲ ਦਾ ਕੈਬਨਿਟ ਦੇ ਵਿੱਚ ਕੱਦ ਬਹੁਤ ਉੱਚਾ ਸੀਗਾ, ਕਿਉਂਕਿ ਜਦੋਂ ਆਪਾਂ ਕੈਬਨਿਟ ਦੇ ਕੱਦ ਦੀ ਗੱਲ ਕਰਦੇ ਹਾਂ ਤੇ ਉਹਨਾਂ ਦੇ ਕੋਲ ਕਿਸ ਤਰ੍ਹਾਂ ਦੇ ਪੋਰਟਫੋਲੀਓ ਨੇ, ਤਾਂ ਉੱਥੋਂ ਕਿਤੇ ਕਿਤੇ ਨਾ ਕਿਤੇ ਇਸ ਚੀਜ਼ ਦੀ ਜੱਜਮੈਂਟ ਹੁੰਦੀ ਆ ਕਿ ਵਿੱਤ ਮੰਤਰੀ ਕੌਣ ਹੈਗਾ, ਗ੍ਰਹਿ ਵਿਭਾਗ ਆਮ ਤੌਰ ਤੇ ਸੀਐਮ ਦੇ ਕੋਲ ਹੁੰਦਾ, ਇਸ ਤੋਂ ਇਲਾਵਾ ਰੈਵਨਿਊ ਕਿਸ ਦੇ ਕੋਲ ਹੈਗਾ, ਤਮਾਮ ਜਿਹੜੇ ਪੋਰਟਫੋਲੀਓ ਨੇ, ਜਿਸ ਤੋਂ ਇੱਕ ਅੰਦਾਜ਼ਾ ਆਉਂਦਾ ਕਿ ਇਸ ਮੰਤਰੀ ਦਾ ਕੱਦ ਜਿਹੜਾ ਸਰਕਾਰ ਦੇ ਵਿੱਚ ਕਾਫੀ ਵੱਡਾ ਹੈਗਾ। ਤਾਂ ਪੋਰਟਫੋਲੀਓ ਕਿਸੇ ਸਮੇਂ ਕੁਲਦੀਪ ਸਿੰਘ ਧਾਲੀਵਾਲ ਕੋਲ ਕਾਫੀ ਸਟਰੋਂਗ ਰਹੇ ਨੇ, ਪੰਚਾਇਤ ਮੰਤਰੀ ਰਹੇ ਨੇ ਤੇ ਉਸ ਤੋਂ ਬਾਅਦ ਉਹਨਾਂ ਦਾ ਉਹ ਮਹਿਕਮਾ ਵਾਪਸ ਲੈ ਲਿਆ ਜਾਂਦਾ, ਐਨ ਆਰ I ਮੰਤਰੀ ਰਹਿ ਜਾਂਦੇ ਨੇ। ਹਾਲਾਂਕਿ ਵਿੱਚ ਖਬਰਾਂ ਇਹ ਵੀ ਸਾਹਮਣੇ ਆਈਆਂ ਸਨ ਕਿ ਇੱਕ ਮਹਿਕਮਾ ਉਹ ਖਤਮ ਕਰ ਦਿੱਤਾ ਗਿਆ ਜਿਹੜਾ ਕਦੇ ਹੈ ਹੀ ਨਹੀਂ ਸੀ ਕੁਲਦੀਪ ਸਿੰਘ ਧਾਲੀਵਾਲ ਦੇ ਕੋਲ। ਤਾਂ ਉਸ ਤੋਂ ਬਾਅਦ ਵਿਰੋਧੀਆਂ ਦੇ ਵੱਲੋਂ ਵੀ ਇਸ ਮਸਲੇ ਤੇ ਘੇਰਿਆ ਗਿਆ। ਪਰ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਆ ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਕਿ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਸੰਜੀਵ ਅਰੋੜਾ ਨੂੰ ਦੋ ਜਿਹੜੇ ਪੋਰਟਫੋਲੀਓ ਦਿੱਤੇ ਗਏ ਨੇ, ਇੱਕ ਉਹਨਾਂ ਨੂੰ ਐਨ ਆਰ I ਮੰਤਰੀ ਲਗਾਇਆ ਗਿਆ, ਇਸ ਤੋਂ ਇਲਾਵਾ ਇੰਡਸਟਰੀ ਮਿਨਿਸਟਰ ਲਗਾਇਆ ਗਿਆ। ਇਸ ਤੋਂ ਪਹਿਲਾਂ ਜੇਕਰ ਇੰਡਸਟਰੀ ਮਹਿਕਮੇ ਦੀ ਗੱਲ ਕੀਤੀ ਜਾਵੇ ਤਾਂ ਉਹ ਤਰਨਪ੍ਰੀਤ ਸੌਂਦ ਜਿਹੜੇ ਹੁਣ ਪੰਚਾਇਤ ਮੰਤਰੀ ਨੇ ਉਹਨਾਂ ਦੇ ਕੋਲ ਸੀਗਾ, ਪਰ ਹੁਣ ਉਹ ਮਹਿਕਮਾ ਉਹਨਾਂ ਤੋਂ ਲੈ ਕੇ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ। ਤੇ ਹੋਰ ਕੀ ਸ਼ਫਲ ਹੁੰਦਾ, ਜਲਦੀ ਅਫੀਸ਼ੀਅਲ ਤੌਰ ਤੇ, ਅਧਿਕਾਰਤ ਤੌਰ ਤੇ ਜਾਣਕਾਰੀ ਹੁੰਦੀ ਆ, ਪੂਰੀ ਲਿਸਟ ਹੁੰਦੀ ਆ, ਤਾਂ ਉਹ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜਾਬ ਕੈਬਨਿਟ ਦਾ ਅੱਜ ਵਿਸਤਾਰ ਹੋਇਆ ਤਾਂ ਦੱਸ ਦਈਏ ਕਿ ਨਵੇਂ ਮੰਤਰੀ ਸੰਜੀਵ ਅਰੋੜਾ ਬਣੇ ਨੇ ਤੇ ਉਹਨਾਂ ਨੂੰ ਮਹਿਕਮੇ ਵੀ ਵੰਡ ਦਿੱਤੇ ਨੇ। ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਐਨ ਆਰ ਆਈ ਵਿਭਾਗ ਦਿੱਤਾ ਗਿਆ, ਇਸ ਤੋਂ ਇਲਾਵਾ ਇੰਡਸਟਰੀ ਮੰਤਰੀ ਉਹਨਾਂ ਨੂੰ ਲਗਾਇਆ ਗਿਆ। ਤੇ ਇਸ ਦੇ ਨਾਲ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਕੈਬਨਿਟ ਦੇ ਵਿੱਚੋਂ ਛੁੱਟੀ ਹੋ ਗਈ ਆ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਹੋ ਗਈ ਹੈ। ਦਰਅਸਲ ਉਹਨਾਂ ਦੇ ਕੋਲ ਐਨ ਆਰ ਆਈ ਵਿਭਾਗ ਸੀਗਾ, ਕਿਸੇ ਸਮੇਂ ਉਹ ਪੰਚਾਇਤ ਮੰਤਰੀ ਸੀਗੇ, ਪਰ ਪਹਿਲਾਂ ਉਹਨਾਂ ਤੋਂ ਪੰਚਾਇਤ ਮੰਤਰੀ ਦਾ ਅਹੁਦਾ ਜਿਹੜਾ ਹੈਗਾ ਉਹ ਵਾਪਸ ਲਿਆ ਜਾਂਦਾ, ਉਹ ਵਿਭਾਗ ਜਿਹੜਾ ਹੈਗਾ ਵਾਪਸ ਲਿਆ ਜਾਂਦਾ। ਤੇ ਜੇਕਰ ਹੁਣ ਦੀ ਗੱਲ ਕੀਤੀ ਜਾਵੇ, ਅੱਜ ਜਦੋਂ ਕੈਬਨਿਟ ਦਾ ਵਿਸਤਾਰ ਹੋਇਆ, ਨਵੇਂ ਮੰਤਰੀ ਸੰਜੀਵ ਅਰੋੜਾ ਬਣੇ ਨੇ, ਸੁਭਾਵਿਕ ਜਿਹੀ ਗੱਲ ਹੈ ਕਿ ਉਹਨਾਂ ਨੂੰ ਨਵੇਂ ਪੋਰਟਫੋਲੀਓ ਦਿੱਤੇ ਜਾਣੇ ਸੀਗੇ। ਤਾਂ ਦੋ ਜਿਹੜੇ ਨਵੇਂ ਪੋਰਟਫੋਲੀਓ ਦਿੱਤੇ ਗਏ ਨੇ, ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਸੰਜੀਵ ਅਰੋੜਾ ਨੂੰ ਇੱਕ ਇੰਡਸਟਰੀ ਮਿਨਿਸਟਰ ਲਗਾਇਆ ਗਿਆ ਤੇ ਇਸ ਤੋਂ ਇਲਾਵਾ ਐਨ ਆਰ ਆਈ ਵਿਭਾਗ ਉਹਨਾਂ ਨੂੰ ਦਿੱਤਾ ਗਿਆ। ਤਾਂ ਅਜਿਹੇ ਦੇ ਵਿੱਚ ਮੰਤਰੀ ਕੁਲਦੀਪ ਧਾਲੀਵਾਲ ਦੇ ਕੋਲ ਸਿਰਫ ਇੱਕੋ ਮਹਿਕਮਾ ਸੀਗਾ, ਐਨ ਆਰ ਆਈ ਵਿਭਾਗ, ਉਹ ਵਾਪਸ ਲਿਆ ਗਿਆ। ਹਾਲਾਂਕਿ ਹਜੇ ਤੱਕ ਇਹ ਜਾਣਕਾਰੀ ਆਉਣੀ ਬਾਕੀ ਹੈਗੀ ਆ ਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਕੋਈ ਹੋਰ ਮਹਿਕਮਾ ਦਿੱਤਾ ਜਾਵੇਗਾ ਜਾਂ ਫਿਰ ਉਹਨਾਂ ਦੀ ਕੈਬਨਿਟ ਦੇ ਵਿੱਚੋਂ ਮੁਕੰਮਲ ਛੁੱਟੀ ਕਰ ਦਿੱਤੀ ਗਈ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਅਜਿਹੇ ਦੇ ਵਿੱਚ ਇਹ ਵੀ ਖਬਰ ਸਾਹਮਣੇ ਆਈ ਆ ਕਿ ਸੰਜੀਵ ਅਰੋੜਾ ਹੋਰਾਂ ਨੂੰ ਇੰਡਸਟਰੀ ਮੰਤਰੀ ਲਗਾਇਆ ਗਿਆ। ਇਸ ਤੋਂ ਪਹਿਲਾਂ ਇੰਡਸਟਰੀ ਮੰਤਰੀ ਤਰਨਪ੍ਰੀਤ ਸੌਂਦ ਸੀਗੇ, ਤਾਂ ਇੱਕ ਮਹਿਕਮਾ ਜਿਹੜਾ ਤਰਨਪ੍ਰੀਤ ਸੌਂਦ ਉਹਨਾਂ ਤੋਂ ਵੀ ਵਾਪਸ ਲਿਆ ਗਿਆ ਤੇ ਉਹ ਮਹਿਕਮਾ ਹੁਣ ਸੰਜੀਵ ਅਰੋੜਾ ਕੋਲ ਹੋਵੇਗਾ। ਜੇਕਰ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ ਤਾਂ ਹਾਲ ਹੀ ਦੇ ਵਿੱਚ ਲੁਧਿਆਣਾ ਵੈਸਟ ਦੇ ਵਿੱਚ ਬਾਈ ਇਲੈਕਸ਼ਨ ਹੋਏ ਨੇ, ਉਸ ਦੇ ਵਿੱਚ ਚੰਗੀ ਲੀਡ ਹਾਸਲ ਕੀਤੀ ਆ। ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਇਹ ਵਾਅਦਾ ਸੀਗਾ ਕਿ ਜੇਕਰ ਸੰਜੀਵ ਅਰੋੜਾ ਜਿੱਤਦੇ ਨੇ ਤਾਂ ਉਹਨਾਂ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ। ਹਾਲਾਂਕਿ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਰਾਜ ਸਭਾ ਦੇ ਵਿੱਚ ਐਮਪੀ ਸੀਗੇ, ਤਾਂ ਦੋ ਦਿਨ ਪਹਿਲਾਂ ਉਹਨਾਂ ਦੇ ਵੱਲੋਂ ਆਪਣੇ ਐਮਪੀ ਅਹੁਦੇ ਤੋਂ ਅਸਤੀਫਾ ਦਿੱਤਾ ਜਾਂਦਾ ਤੇ ਬਾਅਦ ਦੇ ਵਿੱਚ ਅੱਜ ਉਹਨਾਂ ਦੇ ਵੱਲੋਂ ਕੈਬਨਿਟ ਰੈਂਕ ਤੇ ਜਿਹੜੀ ਸਹੁੰ ਚੁੱਕੀ ਗਈ ਆ। ਤਾਂ ਤੁਸੀਂ ਇਹ ਅੱਜ ਦੀਆਂ ਤਸਵੀਰਾਂ ਵੇਖ ਰਹੇ ਹੋ, ਇਹ ਅੱਜ ਦੀਆਂ ਤਸਵੀਰਾਂ ਨੇ ਜਦੋਂ ਕੈਬਨਿਟ ਮੰਤਰੀ ਸੰਜੀਵ ਅਰੋੜਾ ਸਹੁੰ ਚੱਕ ਰਹੇ ਸਨ। ਪਰ ਉਸ ਤੋਂ ਬਾਅਦ ਜਦੋਂ ਨਵੇਂ ਦੀ ਐਂਟਰੀ ਹੁੰਦੀ ਹੈ ਤੇ ਪੁਰਾਣੇ ਨੂੰ ਕਈ ਵਾਰ ਜਾਣਾ ਵੀ ਪੈਂਦਾ ਹੈਗਾ। ਤਾਂ ਇਸੇ ਤਰ੍ਹਾਂ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਿ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਅਕਸਰ ਆਪਾਂ ਆਮ ਤੌਰ ਤੇ ਜਦੋਂ ਧਰਨੇ ਹੁੰਦੇ ਸੀਗੇ ਉੱਥੇ ਵੇਖਦੇ ਸੀਗੇ, ਧਰਨਿਆਂ ਦੇ ਨਾਲ ਧਰਨਾਕਾਰੀਆਂ ਦੇ ਨਾਲ ਗੱਲਬਾਤ ਕਰਦੇ ਉਹ ਦੇਖੇ ਜਾਂਦੇ ਸੀਗੇ। ਇਸ ਤੋਂ ਪਹਿਲਾਂ ਪੰਚਾਇਤ ਮੰਤਰੀ ਵੀ ਸੀਗੇ, ਤਾਂ ਪੰਚਾਇਤ ਮੰਤਰੀ ਤੌਰ ਤੇ ਕਈ ਜ਼ਮੀਨਾਂ ਛਡਾਉਂਦੇ ਉਹ ਨਜ਼ਰ ਆਉਂਦੇ ਸੀਗੇ। ਤੇ ਇਸ ਤੋਂ ਇਲਾਵਾ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਉਹਨਾਂ ਦੇ ਵੱਲੋਂ ਇੱਕ ਘੰਟਾ ਪਹਿਲਾਂ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਵੀ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਘੰਟਾ ਪਹਿਲਾਂ ਉਹਨਾਂ ਦੇ ਵੱਲੋਂ ਲਿਖਿਆ ਗਿਆ ਕਿ ਆਪਣੇ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਮੇਰੀ ਮਿਹਨਤ ਜਾਰੀ ਰਹੇਗੀ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਹਜੇ ਤੱਕ ਜਿਹੜੀ ਖਬਰ ਸੂਤਰਾਂ ਦੇ ਨਾਲ ਸਾਹਮਣੇ ਆ ਰਹੀ ਹੈ ਤੇ ਉੱਥੇ ਕਿਤੇ ਨਾ ਕਿਤੇ ਇੱਕ ਘੰਟਾ ਪਹਿਲਾਂ ਇਸ ਤਰ੍ਹਾਂ ਦੀ ਪੋਸਟ ਆਉਣਾ ਤੇ ਅੱਜ ਜਦੋਂ ਸਹੁੰ ਚੁੱਕ ਸਮਾਗਮ ਸੀਗਾ ਉੱਥੇ ਕੁਲਦੀਪ ਸਿੰਘ ਧਾਲੀਵਾਲ ਦਾ ਨਾ ਪਹੁੰਚਣਾ ਕਿਤੇ ਨਾ ਕਿਤੇ ਇਹ ਗੱਲ ਤੇ ਮੋਹਰ ਲਗਾਉਂਦਾ ਹੈਗਾ ਕਿ ਕੈਬਨਿਟ ਦੇ ਵਿੱਚੋਂ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਹੋ ਗਈ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਹਜੇ ਤੱਕ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੀ ਛੁੱਟੀ ਦੀ ਖਬਰ ਆ ਰਹੀ ਆ। ਇਸ ਤੋਂ ਇਲਾਵਾ ਤਰਨਪ੍ਰੀਤ ਸੌਂਦ ਜਿਨ੍ਹਾਂ ਦੇ ਕੋਲ ਇੰਡਸਟਰੀ ਮਹਿਕਮਾ ਸੀਗਾ, ਉਹ ਮਹਿਕਮਾ ਵੀ ਹੁਣ ਸੰਜੀਵ ਅਰੋੜਾ ਦੇ ਕੋਲ ਹੋਵੇਗਾ, ਇਹ ਖਬਰ ਸਾਹਮਣੇ ਆ ਰਹੀ ਹੈ। ਤੇ ਸੰਜੀਵ ਅਰੋੜਾ ਦੇ ਕੋਲ ਹੁਣ ਕੁੱਲ ਦੋ ਜਿਹੜੇ ਮਹਿਕਮੇ ਹੋਣਗੇ, ਇੱਕ ਐਨ ਆਰ I ਮੰਤਰੀ, ਦੂਸਰੇ ਪਾਸੇ ਇੰਡਸਟਰੀ ਮੰਤਰੀ। ਹਾਲਾਂਕਿ ਜੇਕਰ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ, ਵੱਡੇ ਕਾਰੋਬਾਰੀ ਨੇ, ਸੁਭਾਵਿਕ ਜਿਹੀ ਗੱਲ ਹੈ ਕਿ ਇੱਕ ਕਾਰੋਬਾਰੀ ਉਸਦੇ ਕੋਲ ਇੰਡਸਟਰੀ ਮੰਤਰੀ ਉਸ ਨੂੰ ਬਣਾਇਆ ਗਿਆ ਤੇ ਜਿਹੜੇ ਵਪਾਰੀ ਵਰਗ ਹੈਗਾ ਤੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਸ ਚੀਜ਼ ਦਾ ਸੁਖਾਲਾ ਹੋਵੇਗਾ, ਕਿਉਂਕਿ ਲੁਧਿਆਣਾ ਜਿਹੜਾ ਇੰਡਸਟਰੀ ਦਾ ਹੱਬ ਹੈਗਾ ਤੇ ਅਜਿਹੇ ਦੇ ਵਿੱਚ ਜਿਹੜੇ ਲੋਕਲ ਉੱਥੇ ਇੰਡਸਟਰੀ ਵਪਾਰੀ ਨੇ ਉਹਨਾਂ ਨੂੰ ਵੀ ਸੌਖਾ ਹੋਵੇਗਾ। ਤਾਂ ਦੋ ਮਹਿਕਮੇ ਨੇ ਜਿਹੜੇ। ਇਸ ਤੋਂ ਇਲਾਵਾ ਜੇਕਰ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ ਤਾਂ ਹਲਵਾਰਾ ਏਅਰਪੋਰਟ ਨੂੰ ਲੈ ਕੇ ਉਹ ਬੜਾ ਉਹਨਾਂ ਦਾ ਚੋਣਾਂ ਦੌਰਾਨ ਵੀ ਵੇਖਿਆ ਕਿ ਉਹਨਾਂ ਨੇ ਕ੍ਰੈਡਿਟ ਲਿਆ ਕਿ ਜੋ ਤੀਹ ਪੈਂਤੀ ਸਾਲਾਂ ਤੋਂ ਫਲਾਈਟਾਂ ਨਹੀਂ ਚੱਲੀਆਂ ਤੇ ਉਹ ਫਲਾਈਟਾਂ ਦਾ ਕੰਮ ਉਹਨਾਂ ਦੇ ਵੱਲੋਂ ਚਲਾਇਆ ਗਿਆ ਤੇ ਐਨ ਆਰ I ਵਿਭਾਗ ਵੀ ਉਹਨਾਂ ਨੂੰ ਦਿੱਤਾ ਗਿਆ ਹੈਗਾ। ਤਾਂ ਦੋ ਜਿਹੜੇ ਪੋਰਟਫੋਲੀਓ ਨੇ ਉਹ ਸੰਜੀਵ ਅਰੋੜਾ ਦੇ ਕੋਲ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਹੋ ਗਈ ਆ, ਉਹਨਾਂ ਦਾ ਮਹਿਕਮਾ ਵਾਪਸ ਲੈ ਲਿਆ ਗਿਆ। ਹਾਲਾਂਕਿ ਇੱਕ ਸਮਾਂ ਸੀ ਜਦੋਂ ਕੁਲਦੀਪ ਸਿੰਘ ਧਾਲੀਵਾਲ ਦਾ ਕੈਬਨਿਟ ਦੇ ਵਿੱਚ ਕੱਦ ਬਹੁਤ ਉੱਚਾ ਸੀਗਾ, ਕਿਉਂਕਿ ਜਦੋਂ ਆਪਾਂ ਕੈਬਨਿਟ ਦੇ ਕੱਦ ਦੀ ਗੱਲ ਕਰਦੇ ਹਾਂ ਤੇ ਉਹਨਾਂ ਦੇ ਕੋਲ ਕਿਸ ਤਰ੍ਹਾਂ ਦੇ ਪੋਰਟਫੋਲੀਓ ਨੇ, ਤਾਂ ਉੱਥੋਂ ਕਿਤੇ ਕਿਤੇ ਨਾ ਕਿਤੇ ਇਸ ਚੀਜ਼ ਦੀ ਜੱਜਮੈਂਟ ਹੁੰਦੀ ਆ ਕਿ ਵਿੱਤ ਮੰਤਰੀ ਕੌਣ ਹੈਗਾ, ਗ੍ਰਹਿ ਵਿਭਾਗ ਆਮ ਤੌਰ ਤੇ ਸੀਐਮ ਦੇ ਕੋਲ ਹੁੰਦਾ, ਇਸ ਤੋਂ ਇਲਾਵਾ ਰੈਵਨਿਊ ਕਿਸ ਦੇ ਕੋਲ ਹੈਗਾ, ਤਮਾਮ ਜਿਹੜੇ ਪੋਰਟਫੋਲੀਓ ਨੇ, ਜਿਸ ਤੋਂ ਇੱਕ ਅੰਦਾਜ਼ਾ ਆਉਂਦਾ ਕਿ ਇਸ ਮੰਤਰੀ ਦਾ ਕੱਦ ਜਿਹੜਾ ਸਰਕਾਰ ਦੇ ਵਿੱਚ ਕਾਫੀ ਵੱਡਾ ਹੈਗਾ। ਤਾਂ ਪੋਰਟਫੋਲੀਓ ਕਿਸੇ ਸਮੇਂ ਕੁਲਦੀਪ ਸਿੰਘ ਧਾਲੀਵਾਲ ਕੋਲ ਕਾਫੀ ਸਟਰੋਂਗ ਰਹੇ ਨੇ, ਪੰਚਾਇਤ ਮੰਤਰੀ ਰਹੇ ਨੇ ਤੇ ਉਸ ਤੋਂ ਬਾਅਦ ਉਹਨਾਂ ਦਾ ਉਹ ਮਹਿਕਮਾ ਵਾਪਸ ਲੈ ਲਿਆ ਜਾਂਦਾ, ਐਨ ਆਰ I ਮੰਤਰੀ ਰਹਿ ਜਾਂਦੇ ਨੇ। ਹਾਲਾਂਕਿ ਵਿੱਚ ਖਬਰਾਂ ਇਹ ਵੀ ਸਾਹਮਣੇ ਆਈਆਂ ਸਨ ਕਿ ਇੱਕ ਮਹਿਕਮਾ ਉਹ ਖਤਮ ਕਰ ਦਿੱਤਾ ਗਿਆ ਜਿਹੜਾ ਕਦੇ ਹੈ ਹੀ ਨਹੀਂ ਸੀ ਕੁਲਦੀਪ ਸਿੰਘ ਧਾਲੀਵਾਲ ਦੇ ਕੋਲ। ਤਾਂ ਉਸ ਤੋਂ ਬਾਅਦ ਵਿਰੋਧੀਆਂ ਦੇ ਵੱਲੋਂ ਵੀ ਇਸ ਮਸਲੇ ਤੇ ਘੇਰਿਆ ਗਿਆ। ਪਰ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਆ ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਕਿ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਸੰਜੀਵ ਅਰੋੜਾ ਨੂੰ ਦੋ ਜਿਹੜੇ ਪੋਰਟਫੋਲੀਓ ਦਿੱਤੇ ਗਏ ਨੇ, ਇੱਕ ਉਹਨਾਂ ਨੂੰ ਐਨ ਆਰ I ਮੰਤਰੀ ਲਗਾਇਆ ਗਿਆ, ਇਸ ਤੋਂ ਇਲਾਵਾ ਇੰਡਸਟਰੀ ਮਿਨਿਸਟਰ ਲਗਾਇਆ ਗਿਆ। ਇਸ ਤੋਂ ਪਹਿਲਾਂ ਜੇਕਰ ਇੰਡਸਟਰੀ ਮਹਿਕਮੇ ਦੀ ਗੱਲ ਕੀਤੀ ਜਾਵੇ ਤਾਂ ਉਹ ਤਰਨਪ੍ਰੀਤ ਸੌਂਦ ਜਿਹੜੇ ਹੁਣ ਪੰਚਾਇਤ ਮੰਤਰੀ ਨੇ ਉਹਨਾਂ ਦੇ ਕੋਲ ਸੀਗਾ, ਪਰ ਹੁਣ ਉਹ ਮਹਿਕਮਾ ਉਹਨਾਂ ਤੋਂ ਲੈ ਕੇ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ। ਤੇ ਹੋਰ ਕੀ ਸ਼ਫਲ ਹੁੰਦਾ, ਜਲਦੀ ਅਫੀਸ਼ੀਅਲ ਤੌਰ ਤੇ, ਅਧਿਕਾਰਤ ਤੌਰ ਤੇ ਜਾਣਕਾਰੀ ਹੁੰਦੀ ਆ, ਪੂਰੀ ਲਿਸਟ ਹੁੰਦੀ ਆ, ਤਾਂ ਉਹ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜਾਬ ਕੈਬਨਿਟ ਦਾ ਅੱਜ ਵਿਸਤਾਰ ਹੋਇਆ ਤਾਂ ਦੱਸ ਦਈਏ ਕਿ ਨਵੇਂ ਮੰਤਰੀ ਸੰਜੀਵ ਅਰੋੜਾ ਬਣੇ ਨੇ ਤੇ ਉਹਨਾਂ ਨੂੰ ਮਹਿਕਮੇ ਵੀ ਵੰਡ ਦਿੱਤੇ ਨੇ। ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਐਨ ਆਰ ਆਈ ਵਿਭਾਗ ਦਿੱਤਾ ਗਿਆ, ਇਸ ਤੋਂ ਇਲਾਵਾ ਇੰਡਸਟਰੀ ਮੰਤਰੀ ਉਹਨਾਂ ਨੂੰ ਲਗਾਇਆ ਗਿਆ। ਤੇ ਇਸ ਦੇ ਨਾਲ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਕੈਬਨਿਟ ਦੇ ਵਿੱਚੋਂ ਛੁੱਟੀ ਹੋ ਗਈ ਆ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਹੋ ਗਈ ਹੈ। ਦਰਅਸਲ ਉਹਨਾਂ ਦੇ ਕੋਲ ਐਨ ਆਰ ਆਈ ਵਿਭਾਗ ਸੀਗਾ, ਕਿਸੇ ਸਮੇਂ ਉਹ ਪੰਚਾਇਤ ਮੰਤਰੀ ਸੀਗੇ, ਪਰ ਪਹਿਲਾਂ ਉਹਨਾਂ ਤੋਂ ਪੰਚਾਇਤ ਮੰਤਰੀ ਦਾ ਅਹੁਦਾ ਜਿਹੜਾ ਹੈਗਾ ਉਹ ਵਾਪਸ ਲਿਆ ਜਾਂਦਾ, ਉਹ ਵਿਭਾਗ ਜਿਹੜਾ ਹੈਗਾ ਵਾਪਸ ਲਿਆ ਜਾਂਦਾ। ਤੇ ਜੇਕਰ ਹੁਣ ਦੀ ਗੱਲ ਕੀਤੀ ਜਾਵੇ, ਅੱਜ ਜਦੋਂ ਕੈਬਨਿਟ ਦਾ ਵਿਸਤਾਰ ਹੋਇਆ, ਨਵੇਂ ਮੰਤਰੀ ਸੰਜੀਵ ਅਰੋੜਾ ਬਣੇ ਨੇ, ਸੁਭਾਵਿਕ ਜਿਹੀ ਗੱਲ ਹੈ ਕਿ ਉਹਨਾਂ ਨੂੰ ਨਵੇਂ ਪੋਰਟਫੋਲੀਓ ਦਿੱਤੇ ਜਾਣੇ ਸੀਗੇ। ਤਾਂ ਦੋ ਜਿਹੜੇ ਨਵੇਂ ਪੋਰਟਫੋਲੀਓ ਦਿੱਤੇ ਗਏ ਨੇ, ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਸੰਜੀਵ ਅਰੋੜਾ ਨੂੰ ਇੱਕ ਇੰਡਸਟਰੀ ਮਿਨਿਸਟਰ ਲਗਾਇਆ ਗਿਆ ਤੇ ਇਸ ਤੋਂ ਇਲਾਵਾ ਐਨ ਆਰ ਆਈ ਵਿਭਾਗ ਉਹਨਾਂ ਨੂੰ ਦਿੱਤਾ ਗਿਆ। ਤਾਂ ਅਜਿਹੇ ਦੇ ਵਿੱਚ ਮੰਤਰੀ ਕੁਲਦੀਪ ਧਾਲੀਵਾਲ ਦੇ ਕੋਲ ਸਿਰਫ ਇੱਕੋ ਮਹਿਕਮਾ ਸੀਗਾ, ਐਨ ਆਰ ਆਈ ਵਿਭਾਗ, ਉਹ ਵਾਪਸ ਲਿਆ ਗਿਆ। ਹਾਲਾਂਕਿ ਹਜੇ ਤੱਕ ਇਹ ਜਾਣਕਾਰੀ ਆਉਣੀ ਬਾਕੀ ਹੈਗੀ ਆ ਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਕੋਈ ਹੋਰ ਮਹਿਕਮਾ ਦਿੱਤਾ ਜਾਵੇਗਾ ਜਾਂ ਫਿਰ ਉਹਨਾਂ ਦੀ ਕੈਬਨਿਟ ਦੇ ਵਿੱਚੋਂ ਮੁਕੰਮਲ ਛੁੱਟੀ ਕਰ ਦਿੱਤੀ ਗਈ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਅਜਿਹੇ ਦੇ ਵਿੱਚ ਇਹ ਵੀ ਖਬਰ ਸਾਹਮਣੇ ਆਈ ਆ ਕਿ ਸੰਜੀਵ ਅਰੋੜਾ ਹੋਰਾਂ ਨੂੰ ਇੰਡਸਟਰੀ ਮੰਤਰੀ ਲਗਾਇਆ ਗਿਆ। ਇਸ ਤੋਂ ਪਹਿਲਾਂ ਇੰਡਸਟਰੀ ਮੰਤਰੀ ਤਰਨਪ੍ਰੀਤ ਸੌਂਦ ਸੀਗੇ, ਤਾਂ ਇੱਕ ਮਹਿਕਮਾ ਜਿਹੜਾ ਤਰਨਪ੍ਰੀਤ ਸੌਂਦ ਉਹਨਾਂ ਤੋਂ ਵੀ ਵਾਪਸ ਲਿਆ ਗਿਆ ਤੇ ਉਹ ਮਹਿਕਮਾ ਹੁਣ ਸੰਜੀਵ ਅਰੋੜਾ ਕੋਲ ਹੋਵੇਗਾ। ਜੇਕਰ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ ਤਾਂ ਹਾਲ ਹੀ ਦੇ ਵਿੱਚ ਲੁਧਿਆਣਾ ਵੈਸਟ ਦੇ ਵਿੱਚ ਬਾਈ ਇਲੈਕਸ਼ਨ ਹੋਏ ਨੇ, ਉਸ ਦੇ ਵਿੱਚ ਚੰਗੀ ਲੀਡ ਹਾਸਲ ਕੀਤੀ ਆ। ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਇਹ ਵਾਅਦਾ ਸੀਗਾ ਕਿ ਜੇਕਰ ਸੰਜੀਵ ਅਰੋੜਾ ਜਿੱਤਦੇ ਨੇ ਤਾਂ ਉਹਨਾਂ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ। ਹਾਲਾਂਕਿ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਰਾਜ ਸਭਾ ਦੇ ਵਿੱਚ ਐਮਪੀ ਸੀਗੇ, ਤਾਂ ਦੋ ਦਿਨ ਪਹਿਲਾਂ ਉਹਨਾਂ ਦੇ ਵੱਲੋਂ ਆਪਣੇ ਐਮਪੀ ਅਹੁਦੇ ਤੋਂ ਅਸਤੀਫਾ ਦਿੱਤਾ ਜਾਂਦਾ ਤੇ ਬਾਅਦ ਦੇ ਵਿੱਚ ਅੱਜ ਉਹਨਾਂ ਦੇ ਵੱਲੋਂ ਕੈਬਨਿਟ ਰੈਂਕ ਤੇ ਜਿਹੜੀ ਸਹੁੰ ਚੁੱਕੀ ਗਈ ਆ। ਤਾਂ ਤੁਸੀਂ ਇਹ ਅੱਜ ਦੀਆਂ ਤਸਵੀਰਾਂ ਵੇਖ ਰਹੇ ਹੋ, ਇਹ ਅੱਜ ਦੀਆਂ ਤਸਵੀਰਾਂ ਨੇ ਜਦੋਂ ਕੈਬਨਿਟ ਮੰਤਰੀ ਸੰਜੀਵ ਅਰੋੜਾ ਸਹੁੰ ਚੱਕ ਰਹੇ ਸਨ। ਪਰ ਉਸ ਤੋਂ ਬਾਅਦ ਜਦੋਂ ਨਵੇਂ ਦੀ ਐਂਟਰੀ ਹੁੰਦੀ ਹੈ ਤੇ ਪੁਰਾਣੇ ਨੂੰ ਕਈ ਵਾਰ ਜਾਣਾ ਵੀ ਪੈਂਦਾ ਹੈਗਾ। ਤਾਂ ਇਸੇ ਤਰ੍ਹਾਂ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਿ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਅਕਸਰ ਆਪਾਂ ਆਮ ਤੌਰ ਤੇ ਜਦੋਂ ਧਰਨੇ ਹੁੰਦੇ ਸੀਗੇ ਉੱਥੇ ਵੇਖਦੇ ਸੀਗੇ, ਧਰਨਿਆਂ ਦੇ ਨਾਲ ਧਰਨਾਕਾਰੀਆਂ ਦੇ ਨਾਲ ਗੱਲਬਾਤ ਕਰਦੇ ਉਹ ਦੇਖੇ ਜਾਂਦੇ ਸੀਗੇ। ਇਸ ਤੋਂ ਪਹਿਲਾਂ ਪੰਚਾਇਤ ਮੰਤਰੀ ਵੀ ਸੀਗੇ, ਤਾਂ ਪੰਚਾਇਤ ਮੰਤਰੀ ਤੌਰ ਤੇ ਕਈ ਜ਼ਮੀਨਾਂ ਛਡਾਉਂਦੇ ਉਹ ਨਜ਼ਰ ਆਉਂਦੇ ਸੀਗੇ। ਤੇ ਇਸ ਤੋਂ ਇਲਾਵਾ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਉਹਨਾਂ ਦੇ ਵੱਲੋਂ ਇੱਕ ਘੰਟਾ ਪਹਿਲਾਂ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਵੀ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਘੰਟਾ ਪਹਿਲਾਂ ਉਹਨਾਂ ਦੇ ਵੱਲੋਂ ਲਿਖਿਆ ਗਿਆ ਕਿ ਆਪਣੇ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਮੇਰੀ ਮਿਹਨਤ ਜਾਰੀ ਰਹੇਗੀ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਹਜੇ ਤੱਕ ਜਿਹੜੀ ਖਬਰ ਸੂਤਰਾਂ ਦੇ ਨਾਲ ਸਾਹਮਣੇ ਆ ਰਹੀ ਹੈ ਤੇ ਉੱਥੇ ਕਿਤੇ ਨਾ ਕਿਤੇ ਇੱਕ ਘੰਟਾ ਪਹਿਲਾਂ ਇਸ ਤਰ੍ਹਾਂ ਦੀ ਪੋਸਟ ਆਉਣਾ ਤੇ ਅੱਜ ਜਦੋਂ ਸਹੁੰ ਚੁੱਕ ਸਮਾਗਮ ਸੀਗਾ ਉੱਥੇ ਕੁਲਦੀਪ ਸਿੰਘ ਧਾਲੀਵਾਲ ਦਾ ਨਾ ਪਹੁੰਚਣਾ ਕਿਤੇ ਨਾ ਕਿਤੇ ਇਹ ਗੱਲ ਤੇ ਮੋਹਰ ਲਗਾਉਂਦਾ ਹੈਗਾ ਕਿ ਕੈਬਨਿਟ ਦੇ ਵਿੱਚੋਂ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਹੋ ਗਈ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਹਜੇ ਤੱਕ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੀ ਛੁੱਟੀ ਦੀ ਖਬਰ ਆ ਰਹੀ ਆ। ਇਸ ਤੋਂ ਇਲਾਵਾ ਤਰਨਪ੍ਰੀਤ ਸੌਂਦ ਜਿਨ੍ਹਾਂ ਦੇ ਕੋਲ ਇੰਡਸਟਰੀ ਮਹਿਕਮਾ ਸੀਗਾ, ਉਹ ਮਹਿਕਮਾ ਵੀ ਹੁਣ ਸੰਜੀਵ ਅਰੋੜਾ ਦੇ ਕੋਲ ਹੋਵੇਗਾ, ਇਹ ਖਬਰ ਸਾਹਮਣੇ ਆ ਰਹੀ ਹੈ। ਤੇ ਸੰਜੀਵ ਅਰੋੜਾ ਦੇ ਕੋਲ ਹੁਣ ਕੁੱਲ ਦੋ ਜਿਹੜੇ ਮਹਿਕਮੇ ਹੋਣਗੇ, ਇੱਕ ਐਨ ਆਰ I ਮੰਤਰੀ, ਦੂਸਰੇ ਪਾਸੇ ਇੰਡਸਟਰੀ ਮੰਤਰੀ। ਹਾਲਾਂਕਿ ਜੇਕਰ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ, ਵੱਡੇ ਕਾਰੋਬਾਰੀ ਨੇ, ਸੁਭਾਵਿਕ ਜਿਹੀ ਗੱਲ ਹੈ ਕਿ ਇੱਕ ਕਾਰੋਬਾਰੀ ਉਸਦੇ ਕੋਲ ਇੰਡਸਟਰੀ ਮੰਤਰੀ ਉਸ ਨੂੰ ਬਣਾਇਆ ਗਿਆ ਤੇ ਜਿਹੜੇ ਵਪਾਰੀ ਵਰਗ ਹੈਗਾ ਤੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਸ ਚੀਜ਼ ਦਾ ਸੁਖਾਲਾ ਹੋਵੇਗਾ, ਕਿਉਂਕਿ ਲੁਧਿਆਣਾ ਜਿਹੜਾ ਇੰਡਸਟਰੀ ਦਾ ਹੱਬ ਹੈਗਾ ਤੇ ਅਜਿਹੇ ਦੇ ਵਿੱਚ ਜਿਹੜੇ ਲੋਕਲ ਉੱਥੇ ਇੰਡਸਟਰੀ ਵਪਾਰੀ ਨੇ ਉਹਨਾਂ ਨੂੰ ਵੀ ਸੌਖਾ ਹੋਵੇਗਾ। ਤਾਂ ਦੋ ਮਹਿਕਮੇ ਨੇ ਜਿਹੜੇ। ਇਸ ਤੋਂ ਇਲਾਵਾ ਜੇਕਰ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ ਤਾਂ ਹਲਵਾਰਾ ਏਅਰਪੋਰਟ ਨੂੰ ਲੈ ਕੇ ਉਹ ਬੜਾ ਉਹਨਾਂ ਦਾ ਚੋਣਾਂ ਦੌਰਾਨ ਵੀ ਵੇਖਿਆ ਕਿ ਉਹਨਾਂ ਨੇ ਕ੍ਰੈਡਿਟ ਲਿਆ ਕਿ ਜੋ ਤੀਹ ਪੈਂਤੀ ਸਾਲਾਂ ਤੋਂ ਫਲਾਈਟਾਂ ਨਹੀਂ ਚੱਲੀਆਂ ਤੇ ਉਹ ਫਲਾਈਟਾਂ ਦਾ ਕੰਮ ਉਹਨਾਂ ਦੇ ਵੱਲੋਂ ਚਲਾਇਆ ਗਿਆ ਤੇ ਐਨ ਆਰ I ਵਿਭਾਗ ਵੀ ਉਹਨਾਂ ਨੂੰ ਦਿੱਤਾ ਗਿਆ ਹੈਗਾ। ਤਾਂ ਦੋ ਜਿਹੜੇ ਪੋਰਟਫੋਲੀਓ ਨੇ ਉਹ ਸੰਜੀਵ ਅਰੋੜਾ ਦੇ ਕੋਲ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਹੋ ਗਈ ਆ, ਉਹਨਾਂ ਦਾ ਮਹਿਕਮਾ ਵਾਪਸ ਲੈ ਲਿਆ ਗਿਆ। ਹਾਲਾਂਕਿ ਇੱਕ ਸਮਾਂ ਸੀ ਜਦੋਂ ਕੁਲਦੀਪ ਸਿੰਘ ਧਾਲੀਵਾਲ ਦਾ ਕੈਬਨਿਟ ਦੇ ਵਿੱਚ ਕੱਦ ਬਹੁਤ ਉੱਚਾ ਸੀਗਾ, ਕਿਉਂਕਿ ਜਦੋਂ ਆਪਾਂ ਕੈਬਨਿਟ ਦੇ ਕੱਦ ਦੀ ਗੱਲ ਕਰਦੇ ਹਾਂ ਤੇ ਉਹਨਾਂ ਦੇ ਕੋਲ ਕਿਸ ਤਰ੍ਹਾਂ ਦੇ ਪੋਰਟਫੋਲੀਓ ਨੇ, ਤਾਂ ਉੱਥੋਂ ਕਿਤੇ ਕਿਤੇ ਨਾ ਕਿਤੇ ਇਸ ਚੀਜ਼ ਦੀ ਜੱਜਮੈਂਟ ਹੁੰਦੀ ਆ ਕਿ ਵਿੱਤ ਮੰਤਰੀ ਕੌਣ ਹੈਗਾ, ਗ੍ਰਹਿ ਵਿਭਾਗ ਆਮ ਤੌਰ ਤੇ ਸੀਐਮ ਦੇ ਕੋਲ ਹੁੰਦਾ, ਇਸ ਤੋਂ ਇਲਾਵਾ ਰੈਵਨਿਊ ਕਿਸ ਦੇ ਕੋਲ ਹੈਗਾ, ਤਮਾਮ ਜਿਹੜੇ ਪੋਰਟਫੋਲੀਓ ਨੇ, ਜਿਸ ਤੋਂ ਇੱਕ ਅੰਦਾਜ਼ਾ ਆਉਂਦਾ ਕਿ ਇਸ ਮੰਤਰੀ ਦਾ ਕੱਦ ਜਿਹੜਾ ਸਰਕਾਰ ਦੇ ਵਿੱਚ ਕਾਫੀ ਵੱਡਾ ਹੈਗਾ। ਤਾਂ ਪੋਰਟਫੋਲੀਓ ਕਿਸੇ ਸਮੇਂ ਕੁਲਦੀਪ ਸਿੰਘ ਧਾਲੀਵਾਲ ਕੋਲ ਕਾਫੀ ਸਟਰੋਂਗ ਰਹੇ ਨੇ, ਪੰਚਾਇਤ ਮੰਤਰੀ ਰਹੇ ਨੇ ਤੇ ਉਸ ਤੋਂ ਬਾਅਦ ਉਹਨਾਂ ਦਾ ਉਹ ਮਹਿਕਮਾ ਵਾਪਸ ਲੈ ਲਿਆ ਜਾਂਦਾ, ਐਨ ਆਰ I ਮੰਤਰੀ ਰਹਿ ਜਾਂਦੇ ਨੇ। ਹਾਲਾਂਕਿ ਵਿੱਚ ਖਬਰਾਂ ਇਹ ਵੀ ਸਾਹਮਣੇ ਆਈਆਂ ਸਨ ਕਿ ਇੱਕ ਮਹਿਕਮਾ ਉਹ ਖਤਮ ਕਰ ਦਿੱਤਾ ਗਿਆ ਜਿਹੜਾ ਕਦੇ ਹੈ ਹੀ ਨਹੀਂ ਸੀ ਕੁਲਦੀਪ ਸਿੰਘ ਧਾਲੀਵਾਲ ਦੇ ਕੋਲ। ਤਾਂ ਉਸ ਤੋਂ ਬਾਅਦ ਵਿਰੋਧੀਆਂ ਦੇ ਵੱਲੋਂ ਵੀ ਇਸ ਮਸਲੇ ਤੇ ਘੇਰਿਆ ਗਿਆ। ਪਰ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਆ ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਕਿ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਸੰਜੀਵ ਅਰੋੜਾ ਨੂੰ ਦੋ ਜਿਹੜੇ ਪੋਰਟਫੋਲੀਓ ਦਿੱਤੇ ਗਏ ਨੇ, ਇੱਕ ਉਹਨਾਂ ਨੂੰ ਐਨ ਆਰ I ਮੰਤਰੀ ਲਗਾਇਆ ਗਿਆ, ਇਸ ਤੋਂ ਇਲਾਵਾ ਇੰਡਸਟਰੀ ਮਿਨਿਸਟਰ ਲਗਾਇਆ ਗਿਆ। ਇਸ ਤੋਂ ਪਹਿਲਾਂ ਜੇਕਰ ਇੰਡਸਟਰੀ ਮਹਿਕਮੇ ਦੀ ਗੱਲ ਕੀਤੀ ਜਾਵੇ ਤਾਂ ਉਹ ਤਰਨਪ੍ਰੀਤ ਸੌਂਦ ਜਿਹੜੇ ਹੁਣ ਪੰਚਾਇਤ ਮੰਤਰੀ ਨੇ ਉਹਨਾਂ ਦੇ ਕੋਲ ਸੀਗਾ, ਪਰ ਹੁਣ ਉਹ ਮਹਿਕਮਾ ਉਹਨਾਂ ਤੋਂ ਲੈ ਕੇ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ। ਤੇ ਹੋਰ ਕੀ ਸ਼ਫਲ ਹੁੰਦਾ, ਜਲਦੀ ਅਫੀਸ਼ੀਅਲ ਤੌਰ ਤੇ, ਅਧਿਕਾਰਤ ਤੌਰ ਤੇ ਜਾਣਕਾਰੀ ਹੁੰਦੀ ਆ, ਪੂਰੀ ਲਿਸਟ ਹੁੰਦੀ ਆ, ਤੇ ਉਹ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜਾਬ ਕੈਬਨਿਟ ਦਾ ਅੱਜ ਵਿਸਤਾਰ ਹੋਇਆ ਤੇ ਦੱਸ ਦਈਏ ਕਿ ਨਵੇਂ ਮੰਤਰੀ ਸੰਜੀਵ ਅਰੋੜਾ ਬਣੇ ਨੇ ਤੇ ਉਹਨਾਂ ਨੂੰ ਮਹਿਕਮੇ ਵੀ ਵੰਡ ਦਿੱਤੇ ਨੇ। ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਐਨ ਆਰ ਆਈ ਵਿਭਾਗ ਦਿੱਤਾ ਗਿਆ, ਇਸ ਤੋਂ ਇਲਾਵਾ ਇੰਡਸਟਰੀ ਮੰਤਰੀ ਉਹਨਾਂ ਨੂੰ ਲਗਾਇਆ ਗਿਆ। ਤੇ ਇਸ ਦੇ ਨਾਲ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਕੈਬਨਿਟ ਦੇ ਵਿੱਚੋਂ ਛੁੱਟੀ ਹੋ ਗਈ ਆ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਹੋ ਗਈ ਹੈ। ਦਰਅਸਲ ਉਹਨਾਂ ਦੇ ਕੋਲ ਐਨ ਆਰ ਆਈ ਵਿਭਾਗ ਸੀਗਾ, ਕਿਸੇ ਸਮੇਂ ਉਹ ਪੰਚਾਇਤ ਮੰਤਰੀ ਸੀਗੇ, ਪਰ ਪਹਿਲਾਂ ਉਹਨਾਂ ਤੋਂ ਪੰਚਾਇਤ ਮੰਤਰੀ ਦਾ ਅਹੁਦਾ ਜਿਹੜਾ ਹੈਗਾ ਉਹ ਵਾਪਸ ਲਿਆ ਜਾਂਦਾ, ਉਹ ਵਿਭਾਗ ਜਿਹੜਾ ਹੈਗਾ ਵਾਪਸ ਲਿਆ ਜਾਂਦਾ। ਤੇ ਜੇਕਰ ਹੁਣ ਦੀ ਗੱਲ ਕੀਤੀ ਜਾਵੇ, ਅੱਜ ਜਦੋਂ ਕੈਬਨਿਟ ਦਾ ਵਿਸਤਾਰ ਹੋਇਆ, ਨਵੇਂ ਮੰਤਰੀ ਸੰਜੀਵ ਅਰੋੜਾ ਬਣੇ ਨੇ, ਸੁਭਾਵਿਕ ਜਿਹੀ ਗੱਲ ਹੈ ਕਿ ਉਹਨਾਂ ਨੂੰ ਨਵੇਂ ਪੋਰਟਫੋਲੀਓ ਦਿੱਤੇ ਜਾਣੇ ਸੀਗੇ। ਤਾਂ ਦੋ ਜਿਹੜੇ ਨਵੇਂ ਪੋਰਟਫੋਲੀਓ ਦਿੱਤੇ ਗਏ ਨੇ, ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਸੰਜੀਵ ਅਰੋੜਾ ਨੂੰ ਇੱਕ ਇੰਡਸਟਰੀ ਮਿਨਿਸਟਰ ਲਗਾਇਆ ਗਿਆ ਤੇ ਇਸ ਤੋਂ ਇਲਾਵਾ ਐਨ ਆਰ ਆਈ ਵਿਭਾਗ ਉਹਨਾਂ ਨੂੰ ਦਿੱਤਾ ਗਿਆ। ਤਾਂ ਅਜਿਹੇ ਦੇ ਵਿੱਚ ਮੰਤਰੀ ਕੁਲਦੀਪ ਧਾਲੀਵਾਲ ਦੇ ਕੋਲ ਸਿਰਫ ਇੱਕੋ ਮਹਿਕਮਾ ਸੀਗਾ, ਐਨ ਆਰ ਆਈ ਵਿਭਾਗ, ਉਹ ਵਾਪਸ ਲਿਆ ਗਿਆ। ਹਾਲਾਂਕਿ ਹਜੇ ਤੱਕ ਇਹ ਜਾਣਕਾਰੀ ਆਉਣੀ ਬਾਕੀ ਹੈਗੀ ਆ ਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਕੋਈ ਹੋਰ ਮਹਿਕਮਾ ਦਿੱਤਾ ਜਾਵੇਗਾ ਜਾਂ ਫਿਰ ਉਹਨਾਂ ਦੀ ਕੈਬਨਿਟ ਦੇ ਵਿੱਚੋਂ ਮੁਕੰਮਲ ਛੁੱਟੀ ਕਰ ਦਿੱਤੀ ਗਈ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਅਜਿਹੇ ਦੇ ਵਿੱਚ ਇਹ ਵੀ ਖਬਰ ਸਾਹਮਣੇ ਆਈ ਆ ਕਿ ਸੰਜੀਵ ਅਰੋੜਾ ਹੋਰਾਂ ਨੂੰ ਇੰਡਸਟਰੀ ਮੰਤਰੀ ਲਗਾਇਆ ਗਿਆ। ਇਸ ਤੋਂ ਪਹਿਲਾਂ ਇੰਡਸਟਰੀ ਮੰਤਰੀ ਤਰਨਪ੍ਰੀਤ ਸੌਂਦ ਸੀਗੇ, ਤਾਂ ਇੱਕ ਮਹਿਕਮਾ ਜਿਹੜਾ ਤਰਨਪ੍ਰੀਤ ਸੌਂਦ ਉਹਨਾਂ ਤੋਂ ਵੀ ਵਾਪਸ ਲਿਆ ਗਿਆ ਤੇ ਉਹ ਮਹਿਕਮਾ ਹੁਣ ਸੰਜੀਵ ਅਰੋੜਾ ਕੋਲ ਹੋਵੇਗਾ। ਜੇਕਰ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ ਤਾਂ ਹਾਲ ਹੀ ਦੇ ਵਿੱਚ ਲੁਧਿਆਣਾ ਵੈਸਟ ਦੇ ਵਿੱਚ ਬਾਈ ਇਲੈਕਸ਼ਨ ਹੋਏ ਨੇ, ਉਸ ਦੇ ਵਿੱਚ ਚੰਗੀ ਲੀਡ ਹਾਸਲ ਕੀਤੀ ਆ। ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਇਹ ਵਾਅਦਾ ਸੀਗਾ ਕਿ ਜੇਕਰ ਸੰਜੀਵ ਅਰੋੜਾ ਜਿੱਤਦੇ ਨੇ ਤਾਂ ਉਹਨਾਂ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ। ਹਾਲਾਂਕਿ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਰਾਜ ਸਭਾ ਦੇ ਵਿੱਚ ਐਮਪੀ ਸੀਗੇ, ਤਾਂ ਦੋ ਦਿਨ ਪਹਿਲਾਂ ਉਹਨਾਂ ਦੇ ਵੱਲੋਂ ਆਪਣੇ ਐਮਪੀ ਅਹੁਦੇ ਤੋਂ ਅਸਤੀਫਾ ਦਿੱਤਾ ਜਾਂਦਾ ਤੇ ਬਾਅਦ ਦੇ ਵਿੱਚ ਅੱਜ ਉਹਨਾਂ ਦੇ ਵੱਲੋਂ ਕੈਬਨਿਟ ਰੈਂਕ ਤੇ ਜਿਹੜੀ ਸਹੁੰ ਚੁੱਕੀ ਗਈ ਆ। ਤਾਂ ਤੁਸੀਂ ਇਹ ਅੱਜ ਦੀਆਂ ਤਸਵੀਰਾਂ ਵੇਖ ਰਹੇ ਹੋ, ਇਹ ਅੱਜ ਦੀਆਂ ਤਸਵੀਰਾਂ ਨੇ ਜਦੋਂ ਕੈਬਨਿਟ ਮੰਤਰੀ ਸੰਜੀਵ ਅਰੋੜਾ ਸਹੁੰ ਚੱਕ ਰਹੇ ਸਨ। ਪਰ ਉਸ ਤੋਂ ਬਾਅਦ ਜਦੋਂ ਨਵੇਂ ਦੀ ਐਂਟਰੀ ਹੁੰਦੀ ਹੈ ਤੇ ਪੁਰਾਣੇ ਨੂੰ ਕਈ ਵਾਰ ਜਾਣਾ ਵੀ ਪੈਂਦਾ ਹੈਗਾ। ਤਾਂ ਇਸੇ ਤਰ੍ਹਾਂ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਿ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਅਕਸਰ ਆਪਾਂ ਆਮ ਤੌਰ ਤੇ ਜਦੋਂ ਧਰਨੇ ਹੁੰਦੇ ਸੀਗੇ ਉੱਥੇ ਵੇਖਦੇ ਸੀਗੇ, ਧਰਨਿਆਂ ਦੇ ਨਾਲ ਧਰਨਾਕਾਰੀਆਂ ਦੇ ਨਾਲ ਗੱਲਬਾਤ ਕਰਦੇ ਉਹ ਦੇਖੇ ਜਾਂਦੇ ਸੀਗੇ। ਇਸ ਤੋਂ ਪਹਿਲਾਂ ਪੰਚਾਇਤ ਮੰਤਰੀ ਵੀ ਸੀਗੇ, ਤਾਂ ਪੰਚਾਇਤ ਮੰਤਰੀ ਤੌਰ ਤੇ ਕਈ ਜ਼ਮੀਨਾਂ ਛਡਾਉਂਦੇ ਉਹ ਨਜ਼ਰ ਆਉਂਦੇ ਸੀਗੇ। ਤੇ ਇਸ ਤੋਂ ਇਲਾਵਾ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਉਹਨਾਂ ਦੇ ਵੱਲੋਂ ਇੱਕ ਘੰਟਾ ਪਹਿਲਾਂ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਵੀ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਘੰਟਾ ਪਹਿਲਾਂ ਉਹਨਾਂ ਦੇ ਵੱਲੋਂ ਲਿਖਿਆ ਗਿਆ ਕਿ ਆਪਣੇ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਮੇਰੀ ਮਿਹਨਤ ਜਾਰੀ ਰਹੇਗੀ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਹਜੇ ਤੱਕ ਜਿਹੜੀ ਖਬਰ ਸੂਤਰਾਂ ਦੇ ਨਾਲ ਸਾਹਮਣੇ ਆ ਰਹੀ ਹੈ ਤੇ ਉੱਥੇ ਕਿਤੇ ਨਾ ਕਿਤੇ ਇੱਕ ਘੰਟਾ ਪਹਿਲਾਂ ਇਸ ਤਰ੍ਹਾਂ ਦੀ ਪੋਸਟ ਆਉਣਾ ਤੇ ਅੱਜ ਜਦੋਂ ਸਹੁੰ ਚੁੱਕ ਸਮਾਗਮ ਸੀਗਾ ਉੱਥੇ ਕੁਲਦੀਪ ਸਿੰਘ ਧਾਲੀਵਾਲ ਦਾ ਨਾ ਪਹੁੰਚਣਾ ਕਿਤੇ ਨਾ ਕਿਤੇ ਇਹ ਗੱਲ ਤੇ ਮੋਹਰ ਲਗਾਉਂਦਾ ਹੈਗਾ ਕਿ ਕੈਬਨਿਟ ਦੇ ਵਿੱਚੋਂ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਹੋ ਗਈ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਹਜੇ ਤੱਕ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੀ ਛੁੱਟੀ ਦੀ ਖਬਰ ਆ ਰਹੀ ਆ। ਇਸ ਤੋਂ ਇਲਾਵਾ ਤਰਨਪ੍ਰੀਤ ਸੌਂਦ ਜਿਨ੍ਹਾਂ ਦੇ ਕੋਲ ਇੰਡਸਟਰੀ ਮਹਿਕਮਾ ਸੀਗਾ, ਉਹ ਮਹਿਕਮਾ ਵੀ ਹੁਣ ਸੰਜੀਵ ਅਰੋੜਾ ਦੇ ਕੋਲ ਹੋਵੇਗਾ, ਇਹ ਖਬਰ ਸਾਹਮਣੇ ਆ ਰਹੀ ਹੈ। ਤੇ ਸੰਜੀਵ ਅਰੋੜਾ ਦੇ ਕੋਲ ਹੁਣ ਕੁੱਲ ਦੋ ਜਿਹੜੇ ਮਹਿਕਮੇ ਹੋਣਗੇ, ਇੱਕ ਐਨ ਆਰ ਆਈ ਮੰਤਰੀ, ਦੂਸਰੇ ਪਾਸੇ ਇੰਡਸਟਰੀ ਮੰਤਰੀ। ਹਾਲਾਂਕਿ ਜੇਕਰ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ, ਵੱਡੇ ਕਾਰੋਬਾਰੀ ਨੇ, ਸੁਭਾਵਿਕ ਜਿਹੀ ਗੱਲ ਹੈ ਕਿ ਇੱਕ ਕਾਰੋਬਾਰੀ ਉਸਦੇ ਕੋਲ ਇੰਡਸਟਰੀ ਮੰਤਰੀ ਉਸ ਨੂੰ ਬਣਾਇਆ ਗਿਆ ਤੇ ਜਿਹੜੇ ਵਪਾਰੀ ਵਰਗ ਹੈਗਾ ਤੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਸ ਚੀਜ਼ ਦਾ ਸੁਖਾਲਾ ਹੋਵੇਗਾ, ਕਿਉਂਕਿ ਲੁਧਿਆਣਾ ਜਿਹੜਾ ਇੰਡਸਟਰੀ ਦਾ ਹੱਬ ਹੈਗਾ ਤੇ ਅਜਿਹੇ ਦੇ ਵਿੱਚ ਜਿਹੜੇ ਲੋਕਲ ਉੱਥੇ ਇੰਡਸਟਰੀ ਵਪਾਰੀ ਨੇ ਉਹਨਾਂ ਨੂੰ ਵੀ ਸੌਖਾ ਹੋਵੇਗਾ। ਤਾਂ ਦੋ ਮਹਿਕਮੇ ਨੇ ਜਿਹੜੇ। ਇਸ ਤੋਂ ਇਲਾਵਾ ਜੇਕਰ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ ਤਾਂ ਹਲਵਾਰਾ ਏਅਰਪੋਰਟ ਨੂੰ ਲੈ ਕੇ ਉਹ ਬੜਾ ਉਹਨਾਂ ਦਾ ਚੋਣਾਂ ਦੌਰਾਨ ਵੀ ਵੇਖਿਆ ਕਿ ਉਹਨਾਂ ਨੇ ਕ੍ਰੈਡਿਟ ਲਿਆ ਕਿ ਜੋ ਤੀਹ ਪੈਂਤੀ ਸਾਲਾਂ ਤੋਂ ਫਲਾਈਟਾਂ ਨਹੀਂ ਚੱਲੀਆਂ ਤੇ ਉਹ ਫਲਾਈਟਾਂ ਦਾ ਕੰਮ ਉਹਨਾਂ ਦੇ ਵੱਲੋਂ ਚਲਾਇਆ ਗਿਆ ਤੇ ਐਨ ਆਰ ਆਈ ਵਿਭਾਗ ਵੀ ਉਹਨਾਂ ਨੂੰ ਦਿੱਤਾ ਗਿਆ ਹੈਗਾ। ਤਾਂ ਦੋ ਜਿਹੜੇ ਪੋਰਟਫੋਲੀਓ ਨੇ ਉਹ ਸੰਜੀਵ ਅਰੋੜਾ ਦੇ ਕੋਲ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਹੋ ਗਈ ਆ, ਉਹਨਾਂ ਦਾ ਮਹਿਕਮਾ ਵਾਪਸ ਲੈ ਲਿਆ ਗਿਆ। ਹਾਲਾਂਕਿ ਇੱਕ ਸਮਾਂ ਸੀ ਜਦੋਂ ਕੁਲਦੀਪ ਸਿੰਘ ਧਾਲੀਵਾਲ ਦਾ ਕੈਬਨਿਟ ਦੇ ਵਿੱਚ ਕੱਦ ਬਹੁਤ ਉੱਚਾ ਸੀਗਾ, ਕਿਉਂਕਿ ਜਦੋਂ ਆਪਾਂ ਕੈਬਨਿਟ ਦੇ ਕੱਦ ਦੀ ਗੱਲ ਕਰਦੇ ਹਾਂ ਤੇ ਉਹਨਾਂ ਦੇ ਕੋਲ ਕਿਸ ਤਰ੍ਹਾਂ ਦੇ ਪੋਰਟਫੋਲੀਓ ਨੇ, ਤਾਂ ਉੱਥੋਂ ਕਿਤੇ ਕਿਤੇ ਨਾ ਕਿਤੇ ਇਸ ਚੀਜ਼ ਦੀ ਜੱਜਮੈਂਟ ਹੁੰਦੀ ਆ ਕਿ ਵਿੱਤ ਮੰਤਰੀ ਕੌਣ ਹੈਗਾ, ਗ੍ਰਹਿ ਵਿਭਾਗ ਆਮ ਤੌਰ ਤੇ ਸੀਐਮ ਦੇ ਕੋਲ ਹੁੰਦਾ, ਇਸ ਤੋਂ ਇਲਾਵਾ ਰੈਵਨਿਊ ਕਿਸ ਦੇ ਕੋਲ ਹੈਗਾ, ਤਮਾਮ ਜਿਹੜੇ ਪੋਰਟਫੋਲੀਓ ਨੇ, ਜਿਸ ਤੋਂ ਇੱਕ ਅੰਦਾਜ਼ਾ ਹੁੰਦਾ ਕਿ ਇਸ ਮੰਤਰੀ ਦਾ ਕੱਦ ਜਿਹੜਾ ਸਰਕਾਰ ਦੇ ਵਿੱਚ ਕਾਫੀ ਵੱਡਾ ਹੈਗਾ। ਤਾਂ ਪੋਰਟਫੋਲੀਓ ਕਿਸੇ ਸਮੇਂ ਕੁਲਦੀਪ ਸਿੰਘ ਧਾਲੀਵਾਲ ਕੋਲ ਕਾਫੀ ਸਟਰੋਂਗ ਰਹੇ ਨੇ, ਪੰਚਾਇਤ ਮੰਤਰੀ ਰਹੇ ਨੇ ਤੇ ਉਸ ਤੋਂ ਬਾਅਦ ਉਹਨਾਂ ਦਾ ਉਹ ਮਹਿਕਮਾ ਵਾਪਸ ਲੈ ਲਿਆ ਜਾਂਦਾ, ਐਨ ਆਰ ਆਈ ਮੰਤਰੀ ਰਹਿ ਜਾਂਦੇ ਨੇ। ਹਾਲਾਂਕਿ ਵਿੱਚ ਖਬਰਾਂ ਇਹ ਵੀ ਸਾਹਮਣੇ ਆਈਆਂ ਸਨ ਕਿ ਇੱਕ ਮਹਿਕਮਾ ਉਹ ਖਤਮ ਕਰ ਦਿੱਤਾ ਗਿਆ ਜਿਹੜਾ ਕਦੇ ਹੈ ਹੀ ਨਹੀਂ ਸੀ ਕੁਲਦੀਪ ਸਿੰਘ ਧਾਲੀਵਾਲ ਦੇ ਕੋਲ। ਤਾਂ ਉਸ ਤੋਂ ਬਾਅਦ ਵਿਰੋਧੀਆਂ ਦੇ ਵੱਲੋਂ ਵੀ ਇਸ ਮਸਲੇ ਤੇ ਘੇਰਿਆ ਗਿਆ। ਪਰ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਆ ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਕਿ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਸੰਜੀਵ ਅਰੋੜਾ ਨੂੰ ਦੋ ਜਿਹੜੇ ਪੋਰਟਫੋਲੀਓ ਦਿੱਤੇ ਗਏ ਨੇ, ਇੱਕ ਉਹਨਾਂ ਨੂੰ ਐਨ ਆਰ ਆਈ ਮੰਤਰੀ ਲਗਾਇਆ ਗਿਆ, ਇਸ ਤੋਂ ਇਲਾਵਾ ਇੰਡਸਟਰੀ ਮਿਨਿਸਟਰ ਲਗਾਇਆ ਗਿਆ। ਇਸ ਤੋਂ ਪਹਿਲਾਂ ਜੇਕਰ ਇੰਡਸਟਰੀ ਮਹਿਕਮੇ ਦੀ ਗੱਲ ਕੀਤੀ ਜਾਵੇ ਤਾਂ ਉਹ ਤਰਨਪ੍ਰੀਤ ਸੌਂਦ ਜਿਹੜੇ ਹੁਣ ਪੰਚਾਇਤ ਮੰਤਰੀ ਨੇ ਉਹਨਾਂ ਦੇ ਕੋਲ ਸੀਗਾ, ਪਰ ਹੁਣ ਉਹ ਮਹਿਕਮਾ ਉਹਨਾਂ ਤੋਂ ਲੈ ਕੇ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ। ਤੇ ਹੋਰ ਕੀ ਸ਼ਫਲ ਹੁੰਦਾ, ਜਲਦੀ ਅਫੀਸ਼ੀਅਲ ਤੌਰ ਤੇ, ਅਧਿਕਾਰਤ ਤੌਰ ਤੇ ਜਾਣਕਾਰੀ ਹੁੰਦੀ ਆ, ਪੂਰੀ ਲਿਸਟ ਹੁੰਦੀ ਆ, ਤਾਂ ਉਹ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜਾਬ ਕੈਬਨਿਟ ਦਾ ਅੱਜ ਵਿਸਤਾਰ ਹੋਇਆ ਤੇ ਦੱਸ ਦਈਏ ਕਿ ਨਵੇਂ ਮੰਤਰੀ ਸੰਜੀਵ ਅਰੋੜਾ ਬਣੇ ਨੇ ਤੇ ਉਹਨਾਂ ਨੂੰ ਮਹਿਕਮੇ ਵੀ ਵੰਡ ਦਿੱਤੇ ਨੇ। ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਐਨ ਆਰ ਆਈ ਵਿਭਾਗ ਦਿੱਤਾ ਗਿਆ, ਇਸ ਤੋਂ ਇਲਾਵਾ ਇੰਡਸਟਰੀ ਮੰਤਰੀ ਉਹਨਾਂ ਨੂੰ ਲਗਾਇਆ ਗਿਆ। ਤੇ ਇਸ ਦੇ ਨਾਲ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਕੈਬਨਿਟ ਦੇ ਵਿੱਚੋਂ ਛੁੱਟੀ ਹੋ ਗਈ ਆ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਹੋ ਗਈ ਹੈ। ਦਰਅਸਲ ਉਹਨਾਂ ਦੇ ਕੋਲ ਐਨ ਆਰ ਆਈ ਵਿਭਾਗ ਸੀਗਾ, ਕਿਸੇ ਸਮੇਂ ਉਹ ਪੰਚਾਇਤ ਮੰਤਰੀ ਸੀਗੇ, ਪਰ ਪਹਿਲਾਂ ਉਹਨਾਂ ਤੋਂ ਪੰਚਾਇਤ ਮੰਤਰੀ ਦਾ ਅਹੁਦਾ ਜਿਹੜਾ ਹੈਗਾ ਉਹ ਵਾਪਸ ਲਿਆ ਜਾਂਦਾ, ਉਹ ਵਿਭਾਗ ਜਿਹੜਾ ਹੈਗਾ ਵਾਪਸ ਲਿਆ ਜਾਂਦਾ। ਤੇ ਜੇਕਰ ਹੁਣ ਦੀ ਗੱਲ ਕੀਤੀ ਜਾਵੇ, ਅੱਜ ਜਦੋਂ ਕੈਬਨਿਟ ਦਾ ਵਿਸਤਾਰ ਹੋਇਆ, ਨਵੇਂ ਮੰਤਰੀ ਸੰਜੀਵ ਅਰੋੜਾ ਬਣੇ ਨੇ, ਸੁਭਾਵਿਕ ਜਿਹੀ ਗੱਲ ਹੈ ਕਿ ਉਹਨਾਂ ਨੂੰ ਨਵੇਂ ਪੋਰਟਫੋਲੀਓ ਦਿੱਤੇ ਜਾਣੇ ਸੀਗੇ। ਤਾਂ ਦੋ ਜਿਹੜੇ ਨਵੇਂ ਪੋਰਟਫੋਲੀਓ ਦਿੱਤੇ ਗਏ ਨੇ, ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਸੰਜੀਵ ਅਰੋੜਾ ਨੂੰ ਇੱਕ ਇੰਡਸਟਰੀ ਮਿਨਿਸਟਰ ਲਗਾਇਆ ਗਿਆ ਤੇ ਇਸ ਤੋਂ ਇਲਾਵਾ ਐਨ ਆਰ ਆਈ ਵਿਭਾਗ ਉਹਨਾਂ ਨੂੰ ਦਿੱਤਾ ਗਿਆ। ਤਾਂ ਅਜਿਹੇ ਦੇ ਵਿੱਚ ਮੰਤਰੀ ਕੁਲਦੀਪ ਧਾਲੀਵਾਲ ਦੇ ਕੋਲ ਸਿਰਫ ਇੱਕੋ ਮਹਿਕਮਾ ਸੀਗਾ, ਐਨ ਆਰ ਆਈ ਵਿਭਾਗ, ਉਹ ਵਾਪਸ ਲਿਆ ਗਿਆ। ਹਾਲਾਂਕਿ ਹਜੇ ਤੱਕ ਇਹ ਜਾਣਕਾਰੀ ਆਉਣੀ ਬਾਕੀ ਹੈਗੀ ਆ ਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਕੋਈ ਹੋਰ ਮਹਿਕਮਾ ਦਿੱਤਾ ਜਾਵੇਗਾ ਜਾਂ ਫਿਰ ਉਹਨਾਂ ਦੀ ਕੈਬਨਿਟ ਦੇ ਵਿੱਚੋਂ ਮੁਕੰਮਲ ਛੁੱਟੀ ਕਰ ਦਿੱਤੀ ਗਈ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਅਜਿਹੇ ਦੇ ਵਿੱਚ ਇਹ ਵੀ ਖਬਰ ਸਾਹਮਣੇ ਆਈ ਆ ਕਿ ਸੰਜੀਵ ਅਰੋੜਾ ਹੋਰਾਂ ਨੂੰ ਇੰਡਸਟਰੀ ਮੰਤਰੀ ਲਗਾਇਆ ਗਿਆ। ਇਸ ਤੋਂ ਪਹਿਲਾਂ ਇੰਡਸਟਰੀ ਮੰਤਰੀ ਤਰਨਪ੍ਰੀਤ ਸੌਂਦ ਸੀਗੇ, ਤਾਂ ਇੱਕ ਮਹਿਕਮਾ ਜਿਹੜਾ ਤਰਨਪ੍ਰੀਤ ਸੌਂਦ ਉਹਨਾਂ ਤੋਂ ਵੀ ਵਾਪਸ ਲਿਆ ਗਿਆ ਤੇ ਉਹ ਮਹਿਕਮਾ ਹੁਣ ਸੰਜੀਵ ਅਰੋੜਾ ਕੋਲ ਹੋਵੇਗਾ। ਜੇਕਰ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ ਤਾਂ ਹਾਲ ਹੀ ਦੇ ਵਿੱਚ ਲੁਧਿਆਣਾ